ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਬਲਵੀਰ ਕੁਮਾਰ, ਸਿਵਲ ਸਰਜਨ ਹੁਸ਼ਿਆਰਪੁਰ। ਅੱਜ ਅਸੀਂ ਵਿਸ਼ਵ ਸਟ੍ਰੋਕ ਦਿਵਸ ਮਨਾ ਰਹੇ ਹਾਂ। ਉਹਦੇ ਵਿੱਚ ਕੁਝ ਜ਼ਰੂਰੀ ਗੱਲਾਂ ਜੋ ਮੈਂ ਆਮ ਜਨਤਾ ਨੂੰ ਦੱਸਣੀਆਂ ਚਾਹੁੰਦਾ ਹਾਂ ਕਿ ਇਹ as a result of blood pressure, sugar ਵੀ ਹੋ ਸਕਦਾ ਹੈ, ਜਾਂ ਸਾਡੇ ਲਾਈਫ ਸਟਾਈਲ ਜਿਹੜਾ ਹੈ ਅੱਜ ਕੱਲ੍ਹ, ਐਕਸਰਸਾਈਜ਼ ਨਾ ਕਰਨੀ, ਜ਼ਿਆਦਾ ਫੈਟੀ ਚੀਜ਼ਾਂ ਲੈਣੀਆਂ, ਇਸ ਜੋ ਸਾਡਾ ਖਾਣ ਪਾਣ, ਜੰਕ ਫੂਡਸ, ਇਹਨਾਂ ਨਾਲ ਇਹ ਵਧੇਰੇ ਹੁੰਦਾ ਹੈ। ਤੇ ਜੇਕਰ ਇਹਨਾਂ ਤੋਂ ਪਰਹੇਜ਼ ਰੱਖੀਏ ਜਾਂ ਐਕਸਰਸਾਈਜ਼ ਕਰਦੇ ਰਹੀਏ ਤਾਂ ਫਿਰ ਇਹਦੇ ਵਿੱਚ ਕਮੀ ਆ ਸਕਦੀ ਹੈ। ਜਦੋਂ ਵੀ ਕੋਈ ਸਟ੍ਰੋਕ ਹੁੰਦਾ ਹੈ, ਇਹਦੇ ਲੱਛਣ ਇਸ ਤਰ੍ਹਾਂ ਹਨ ਕਿ ਕਿਸੇ ਬਾਂਹ ਵਿੱਚ ਦਰਦ ਹੋਣਾ ਜਾਂ ਮੂੰਹ ਟੇਢਾ ਹੋ ਜਾਣਾ, ਵਿੰਗਾ ਹੋ ਜਾਣਾ, ਜਾਂ ਕੋਈ ਸਾਡੀ ਯਾਦਾਸ਼ਤ ਜਾਂਦੀ ਹੈ, ਜਾਂ ਕੋਈ ਚੱਕਰ ਆ ਕੇ ਡਿੱਗ ਸਕਦਾ ਪਰਸਨ, ਕੁਛ ਵੀ ਹੋ ਸਕਦਾ ਹੈ। ਇਹਦੇ ਜਿਹੜੇ ਅਖੀਰਲੇ ਕਾਰਨ ਉਹ ਸੀਟੀ ਸਕੈਨ ਰਾਹੀਂ ਕਲੀਅਰ ਹੁੰਦੇ ਹਨ ਕਿ ਕੀ ਜਿਹੜੀ ਬ੍ਰੇਨ ਦੀ ਆਰਟਰੀ ਹੈ ਉਹ ਬਲੌਕ ਹੋਈ ਹੈ ਜਾਂ ਉਹ ਆਰਟਰੀ ਫਟੀ ਹੋਈ ਹੈ। ਇਹ ਬਾਅਦ ਵਿੱਚ ਹੀ, ਇਹ 4.5 ਘੰਟੇ ਦੇ ਵਿੱਚ ਵਿੱਚ ਹੀ ਪੇਸ਼ੈਂਟ ਨੂੰ ਰੈਫਰ ਕਰ ਦੇਣਾ ਚਾਹੀਦਾ ਹੈ, ਜਾਂ ਮਿੰਟ ਮਿੰਟ ਇਹਦਾ ਕੀਮਤੀ ਹੁੰਦਾ ਵੀ ਜਿੰਨੀ ਵੀ ਜਲਦੀ ਇਹ ਪੇਸ਼ੈਂਟ ਨੂੰ ਹਾਇਰ ਸੈਂਟਰ ਵਿੱਚ ਅਸੀਂ ਰੈਫਰ ਕਰਦੇ ਹਾਂ, ਉਨਾ ਚਿਰ ਉਹਦੀ ਰਿਕਵਰੀ ਦੇ, ਉਨਾ ਹੀ ਉਹਦੀ ਜਲਦੀ ਰਿਕਵਰੀ ਦੇ ਚਾਂਸ ਹੁੰਦੇ ਹਨ ਤੇ ਮੌਤ ਦਰ ਜਿਹੜੀ ਉਹ ਘਟ ਜਾਂਦੀ ਹੈ। ਇਸ ਕਰਕੇ ਸਾਨੂੰ ਆਪਣਾ ਲਾਈਫ ਸਟਾਈਲ ਚੇਂਜ ਕਰਨਾ ਚਾਹੀਦਾ ਹੈ। ਮਿੱਠੇ ਵਾਲੀਆਂ ਚੀਜ਼ਾਂ, ਜ਼ਿਆਦਾ ਫੈਟ ਵਾਲੀਆਂ ਚੀਜ਼ਾਂ, ਉਹਨਾਂ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਫਲ ਫਰੂਟ ਲੈ ਕੇ, ਮਤਲਬ ਖੁੱਲ੍ਹੀ ਹਵਾ 'ਚ ਸੈਰ ਕਰਨੀ, ਲੰਬੇ ਸਾਹ ਲੈਣੇ ਜਾਂ ਰੈਗੂਲਰ ਐਕਸਰਸਾਈਜ਼ ਕਰਨੀ, ਇਹਨਾਂ ਦੇ ਨਾਲ ਜਿਹੜਾ ਸਟ੍ਰੋਕ ਘੱਟ ਹੁੰਦਾ ਹੈ ਜੀ। ਧੂਮਰਪਾਨ ਵੀ ਇਹਦੇ ਵਿੱਚ ਆਇਆ ਹੈ ਕਿ ਸਮੋਕਿੰਗ ਜਾਂ ਸ਼ਰਾਬ ਦੀ ਜਿਹੜੀ ਵਰਤੋਂ ਉਹ ਘੱਟ ਕਰਨੀ ਚਾਹੀਦੀ ਹੈ। ਧੰਨਵਾਦ, thank you.
ਅੱਜ ਵਰਲਡ ਸਟ੍ਰੋਕ ਡੇ ਹੈ। ਸਾਰੀ ਦੁਨੀਆ ਦੇ ਵਿੱਚ ਵਰਲਡ ਸਟ੍ਰੋਕ ਡੇ ਨੂੰ ਮਨਾਇਆ ਜਾ ਰਿਹਾ। ਸਾਡੇ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਵੀ ਮਾਨਯੋਗ ਸਾਡੇ ਸਿਵਲ ਸਰਜਨ ਡਾਕਟਰ ਬਲਵੀਰ ਕੁਮਾਰ ਜੀ ਦੀ ਅਗਵਾਈ ਵਿੱਚ ਅਸੀਂ ਵੀ ਸਾਰੇ ਜ਼ਿਲ੍ਹੇ ਦੇ ਵਿੱਚ ਇਹਦੀਆਂ ਅਲੱਗ-ਅਲੱਗ ਜਗ੍ਹਾ ਤੇ ਐਕਟੀਵਿਟੀਜ਼ ਕੀਤੀਆਂ। ਅੱਜ ਜਿਹੜੀ ਮੇਨ ਐਕਟੀਵਿਟੀ ਹੋਈ ਸਾਡੀ ਸਿਵਲ ਹਸਪਤਾਲ ਹੁਸ਼ਿਆਰਪੁਰ ਦੇ ਵਿੱਚ ਹੋਈ ਹੈ। ਉਹਦੇ ਵਿੱਚ ਸਾਡੇ ਸਾਰੇ ਤਮਾਮ ਸੀਐਚਓ, ਸਟਾਫ ਨਰਸਿਸ ਔਰ ਜਿੰਨੇ ਵੀ ਨਰਸਿੰਗ ਸਟਾਫ ਸਟੂਡੈਂਟ ਸੀ, ਉਹਨਾਂ ਨੂੰ ਅਸੀਂ ਇਸ ਬਾਰੇ ਮਹੱਤਤਾ ਬਾਰੇ ਦੱਸਿਆ ਔਰ ਡਾਕਟਰਸ ਨੂੰ ਅਸੀਂ ਆਪਣੇ ਪੈਰਾਮੈਡੀਕਲ ਸਟਾਫ ਨੂੰ ਜਿਹੜਾ ਸਟ੍ਰੋਕ ਪੇਸ਼ੈਂਟ ਹੁੰਦਾ, ਜਿਹੜਾ ਸਟ੍ਰੋਕ ਹੈ, ਉਹਦੇ ਵਿੱਚ ਜੇ ਪਹਿਲੇ 4 ਘੰਟੇ ਪੇਸ਼ੈਂਟ ਦੇ ਬਹੁਤ ਇੰਪੋਰਟੈਂਟ ਹੁੰਦੇ ਆ, ਉਹਨੂੰ ਗੋਲਡਨ ਆਵਰ ਕਹਿੰਦੇ ਆ। ਅਗਰ ਪੇਸ਼ੈਂਟ ਕੋਈ ਡਾਇਗਨੋਜ਼ ਹੁੰਦਾ, ਜਿਹਨੂੰ ਕਿਸੇ ਨੂੰ ਕੋਈ ਚੱਕਰ ਆ ਰਿਹਾ, ਕਿਸੇ ਦਾ ਮੂੰਹ ਵਿੰਗਾ ਹੋ ਰਿਹਾ, ਕਿਸੇ ਦੇ ਮੂੰਹ ਚੋਂ ਲਾਰ ਲਟਕ ਰਹੀ ਹੈ, ਕੋਈ ਉਹਦਾ ਇੰਬੈਲੈਂਸ ਹੋ ਰਿਹਾ, ਉਹਦੀਆਂ ਅੱਖਾਂ ਅੱਗੇ ਹਨੇਰਾ ਆ ਰਿਹਾ, ਪਾਸਾ ਕਮਜ਼ੋਰ ਹੋ ਰਿਹਾ, ਅਗਰ ਉਸ ਨੂੰ ਇਨੀਸ਼ੀਅਲੀ ਅਸੀਂ ਕਿਸੇ ਵੀ ਤਰੀਕੇ ਨਾਲ ਹਸਪਤਾਲ ਦੇ ਵਿੱਚ ਪਹੁੰਚਾ ਦਿੰਦੇ ਆ ਤੇ ਹਸਪਤਾਲ ਦੇ ਵਿੱਚ ਸਰਕਾਰ ਵੱਲੋਂ ਇਹਦੇ ਉਚੇਚੇ ਇੰਤਜ਼ਾਮ ਕੀਤੇ ਹੋਏ ਆ। ਮੈਡੀਕਲ ਸਪੈਸ਼ਲਿਸਟ ਨੂੰ ਉਹਨਾਂ ਨੂੰ ਟ੍ਰੇਨ ਕੀਤਾ ਹੋਇਆ, ਉਹਨਾਂ ਨੂੰ ਇੱਕ ਇੰਜੈਕਸ਼ਨ ਲਗਾਉਂਦੇ ਆ, ਬੜਾ ਇੰਪੋਰਟੈਂਟ ਟੀਕਾ ਹੁੰਦਾ, ਜਿਹਦੇ ਨਾਲ ਕਿ ਉਹ ਕਲੌਟ ਜਿਹੜਾ ਉਹਦੇ ਬ੍ਰੇਨ ਦੇ ਕਿਸੇ ਹਿੱਸੇ 'ਚ ਬਣਿਆ ਹੁੰਦਾ, ਉਹ ਘੁਲ ਸਕਦਾ ਹੈ ਔਰ ਉਹਦੇ ਨਾਲ ਉਹਦੇ ਖੂਨ ਦੀ ਸਪਲਾਈ ਜਿਹੜੇ ਏਰੀਆ ਨੂੰ ਚੱਲਦੀ ਹੈ ਤੇ ਮਰੀਜ਼ ਦੇ ਠੀਕ ਹੋਣ ਦੇ ਬਹੁਤ ਜ਼ਿਆਦਾ ਚਾਂਸ ਬਣ ਜਾਂਦੇ। ਉਸ ਤੋਂ ਬਾਅਦ ਕੀ ਹੈ, ਸਾਡੀ ਜਿਹੜੀ ਪੰਜਾਬ ਗੌਰਮੈਂਟ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਹੈਗਾ, ਸੀਐਮਸੀ ਹਸਪਤਾਲ ਲੁਧਿਆਣਾ ਦੇ ਨਾਲ ਪਾਰਟਨਰਸ਼ਿਪ ਕੀਤੀ ਹੋਈ ਹੈ। ਇੱਕ ਜਿਹੜਾ ਵੀ ਕੇਸ ਡਾਇਗਨੋਸ ਹੁੰਦਾ, ਜਿਨ੍ਹਾਂ ਦੇ ਸੀਟੀ ਸਕੈਨ ਦੇ ਵਿੱਚ ਐਮਬੋਲਿਜ਼ਮ ਜਾਂ ਥ੍ਰੋਮਬਸ ਆ ਜਾਂਦਾ, ਅਸੀਂ ਉਹਨਾਂ ਨੂੰ ਟਾਈਮਲੀ ਅਗਰ ਰੈਫਰ ਕਰ ਦਿੰਦੇ ਆ ਤੇ ਸੀਐਮਸੀ ਹਸਪੀਟਲ ਵਾਲੇ ਟੈਕਨੀਕਲ ਸਟਾਫ ਉਸੇ ਵੇਲੇ ਥ੍ਰੋਮਬੋ ਐਮਬੋਲੈਕਟਮੀ ਇੱਕ ਆਪਰੇਸ਼ਨ ਹੁੰਦਾ, ਜਿਹਦੇ ਵਿੱਚੋਂ ਥ੍ਰੋਮਬਸ ਨੂੰ ਕੱਢ ਕੇ ਮਰੀਜ਼ ਦੀ ਜਾਨ ਨੂੰ ਬਚਾ ਲੈਂਦੇ ਆ ਔਰ ਉਹਦਾ ਪਾਸਾ ਵੀ ਚੱਲਣਾ ਸ਼ੁਰੂ ਹੋ ਜਾਂਦਾ ਹੈ। ਜਿਹੜਾ ਪੇਸ਼ੈਂਟ ਨੂੰ ਹਸਪਤਾਲ ਦੇ ਵਿੱਚ ਲਿਆਉਣਾ ਜਾਂ ਪੇਸ਼ੈਂਟ ਨੂੰ ਹਸਪਤਾਲ ਚੋਂ ਰੈਫਰ ਕਰਨਾ ਜਾਂ ਪਹਿਲਾਂ ਉਹਦੇ ਇੰਜੈਕਸ਼ਨ ਲੱਗਣਾ ਜਾਂ ਉੱਥੇ ਜਿਹੜੀ ਉਹਦੀ ਥ੍ਰੋਮਬੋ ਐਮਬੋਲੈਕਟਮੀ ਸਰਜਰੀ ਹੋਣੀ ਹੈ ਸੀਐਮਸੀ ਦੇ ਵਿੱਚ, ਇਹ ਸਾਰਾ ਗਵਰਨਮੈਂਟ ਨੇ ਫ੍ਰੀ ਆਫ ਕਾਸਟ ਕੀਤਾ। ਇਹ ਆਪਣੇ ਲੋਕਾਂ ਦੀ ਜਾਨ ਬਚਾਉਣ ਵਾਸਤੇ ਬਹੁਤ ਅੱਛਾ ਉਪਰਾਲਾ ਹੈ।